ਜਸਵਿੰਦਰ ਜੀ, ਸਭ ਤੋਂ ਪਹਿਲਾਂ ਮੈਂ ਇਹੀ ਜਾਣਨਾ ਚਾਹਾਂਗਾ ਕਿ ਨਦਰ ਫਾਊਂਡੇਸ਼ਨ ਕਿਵੇਂ ਸਟਾਰਟ ਹੋਈ, ਤੁਹਾਡੇ ਮਨ ਦੇ ਵਿੱਚ ਕਿੱਥੋਂ ਆਈਡੀਆ ਆਇਆ ਇਹ ਤੇ ਕਦੋਂ ਤੋਂ ਜਿਹੜਾ ਤੁਸੀਂ ਇਹ ਕੰਮ ਕਰ ਰਹੇ ਹੋ?
ਹੂੰ ਹੂੰ ਜਿਵੇਂ ਹੁਣ ਤੁਸੀਂ ਕਿਹਾ ਕਿ ਮੈਨੂੰ ਤਕਰੀਬਨ ਤੇਰਾਂ ਚੌਦਾਂ ਸਾਲ ਹੋ ਗਏ ਨੇ ਇੱਥੇ ਜੀ ਐਨ ਈ ਦੇ ਵਿੱਚ। ਇੱਕ ਅਧਿਆਪਕ ਦਾ ਬਹੁਤ ਵੱਡਾ ਰੋਲ ਹੁੰਦਾ, ਜ਼ਿੰਮੇਵਾਰੀ ਹੁੰਦੀ ਹੈ ਸਮਾਜ ਦੇ ਪ੍ਰਤੀ ਨਾ। ਬਾਕੀ ਅਸੀਂ ਗੁਰਬਾਣੀ ਨਾਲ ਜੁੜੇ ਹੋਏ ਹਾਂ, ਦਸਵੰਧ ਕੱਢਣਾ ਉਹ ਹਰ ਇੱਕ ਸਿੱਖ ਦਾ ਜਿਹੜਾ ਉਹ ਜ਼ਿੰਮੇਵਾਰੀ ਹੈ, ਉਹ ਗੁਰੂ ਸਾਹਿਬ ਦਾ ਨੂੰ ਹੁਕਮ ਹੈ। ਸੋ ਚੌਦਾਂ ਦੇ ਵਿੱਚ ਅਸੀਂ ਇਹ ਇੱਕ ਜਿਹੜਾ ਪੇਸ਼ੈਂਟ ਵੀ ਸੀਗਾ ਕਾਲਜ ਦੇ ਵਿੱਚ, ਉਹਦਾ ਇਲਾਜ ਕਰਨ ਦੀ ਅਸੀਂ ਸੋਚੀ ਕਿ ਇਹਦਾ ਇਲਾਜ ਕਰਵਾਈਏ। ਉਦੋਂ ਇੱਕ ਦੋ ਬੱਚੇ ਫਿਰ ਆਏ, ਹੌਲੀ ਹੌਲੀ ਕਹਿ ਲਓ ਕਿ ਫਿਰ ਮੇਰੇ ਦਿਮਾਗ 'ਚ ਹੋਈ ਹੌਸਲਾ ਵੱਧਦਾ ਗਿਆ ਕਿ ਤਾਂ ਆਪਾਂ ਬਹੁਤ ਜਦੋਂ ਥੋੜ੍ਹਾ ਥੋੜ੍ਹਾ ਹਿੱਸਾ ਸਾਰੇ ਪਾਉਣਗੇ ਤਾਂ ਬਹੁਤ ਵੱਡਾ ਕਾਰਜ ਜਿਹੜਾ ਕਰ ਸਕਦੇ
ਤੇ ਅੱਜ ਦੇ ਟਾਈਮ ਦੇ ਵਿੱਚ ਹੁਣ ਕਿੰਨੀ ਕੁ ਜਿਹੜੀ ਤੁਹਾਡੀ ਫੁਲਵਾੜੀ ਸੀ ਉਹ ਕਿੰਨੀ ਕੁ ਫੈਲ ਚੁੱਕੀ, ਅੱਜ ਤੁਸੀਂ ਕੀ ਕੀ ਜਿਹੜਾ ਸੇਵਾਵਾਂ ਕਰਦੇ ਹੋ?
ਹਾਂ। ਜਿਹਦਾ ਮੇਨ ਮਕਸਦ ਮੇਰਾ ਉਦੋਂ ਸੀ, ਕਿਉਂਕਿ ਐਜੂਕੇਸ਼ਨ ਸੈਕਟਰ ਦੇ ਨਾਲ ਹੈਗੇ ਆ, ਮੇਨ ਮਕਸਦ ਮੇਰਾ ਇਹ ਹੁੰਦਾ ਸੀ ਕਿ ਜੇ ਇੱਕ ਬੱਚੇ ਨੂੰ ਵੀ ਪੜ੍ਹਾ ਦਾਂ ਤਾਂ ਉਹਦੀ ਜਨਰੇਸ਼ਨ ਸਾਰੀ ਸੁਧਰ ਸਕਦੀ ਆ। ਸੁਧਰ ਮਤਲਬ ਕਿ ਉਹਦਾ ਅਗਲਾ ਜਿਹੜੀ ਪੀੜ੍ਹੀ ਹੋਊਗੀ ਉਹ ਪੜ੍ਹੀ ਲਿਖੀ ਹੋਊਗੀ। ਸੋ ਮੇਨ ਜਿਹੜਾ ਫੋਕਸ ਸੀਗਾ ਸਾਡਾ ਉਦੋਂ ਐਜੂਕੇਸ਼ਨ ਹੀ ਸੀਗਾ।
ਦੁਨੀਆ ਤੇ ਇੰਨੇ ਦੁੱਖ ਨੇ ਕਿ ਬੰਦਾ ਜਿਹੜਾ ਉਹ ਕਿਸੇ ਦੇ ਦੁੱਖ ਫਰੋਲਣ ਤੋਂ ਵੀ ਡਰਦਾ ਹੈ ਕਿ ਸ਼ਾਇਦ ਮੇਰੇ ਤੋਂ ਜ਼ਿਆਦਾ ਇਹਦੇ ਨਾ ਹੋਣ, ਕਿਤੇ ਮੈਨੂੰ ਉਹ ਸੁਣਨੇ ਪੈ ਜਾਣ ਤਾਂ ਮੇਰੇ ਕੌਣ ਸੁਣੂਗਾ। ਪਰ ਕੁਝ ਅਜਿਹੇ ਲੋਕ ਵੀ ਨੇ ਜਿਹੜੇ ਕਿ ਬਿਨਾਂ ਕਿਸੇ ਆਪਣੇ ਸਵਾਰਥ ਤੋਂ ਬਿਲਕੁਲ ਨਿਸ਼ਕਾਮ ਹੋ ਕੇ ਜਿਹੜਾ ਲੋਕਾਂ ਦੀ ਉਹ ਸੇਵਾ ਭਾਵਨਾ ਕਰਦੇ ਨੇਗੇ, ਆਪਣੇ ਬਿਲਕੁਲ ਮਨ ਦੀ ਇੱਛਾ ਦੇ ਨਾਲ ਜਿਹੜਾ ਉਹ ਕੰਮ ਕਰਦੇ ਨੇ। ਤੁਹਾਨੂੰ ਇਦਾਂ ਦੇ ਇੱਕ ਸ਼ਖਸੀਅਤ ਨਾਲ ਅੱਜ ਮਿਲਵਾ ਰਹੇ ਹਾਂ ਜੀ। ਸਾਡੇ ਨਾਲ ਮੌਜੂਦ ਨੇ ਜਸਵਿੰਦਰ ਸਿੰਘ ਜੀ, ਜਿਹੜੇ ਕਿ ਅਸਿਸਟੈਂਟ ਪ੍ਰੋਫੈਸਰ ਨੇ ਗੁਰੂ ਨਾਨਕ ਦੇਵ ਇੰਜੀਨੀਅਰਿੰਗ ਕਾਲਜ ਲੁਧਿਆਣਾ ਦੇ ਵਿੱਚ। ਇਸ ਦੇ ਨਾਲ ਨਾਲ ਹੀ ਉਹ ਬਹੁਤ ਸਾਰੇ ਇਦਾਂ ਦੇ ਜਿਹੜੇ ਪ੍ਰੋਜੈਕਟ ਨੇ ਉਹ ਚਲਾ ਰਹੇ ਨੇ। ਨਦਰ ਫਾਊਂਡੇਸ਼ਨ ਤੁਸੀਂ ਸੁਣਿਆ ਹੋਵੇਗਾ ਨਾਮ, ਮੇਨ ਜਿਹੜਾ ਉਹ ਹੈੱਡ ਕਰਦੇ ਨੇ। ਮਿਲਵਾਉਂਦੇ ਹਾਂ ਜੀ ਤੁਹਾਨੂੰ ਉਹਨਾਂ ਦੇ ਨਾਲ ਤੇ ਆਪਾਂ ਉਹਨਾਂ ਤੋਂ ਜਾਣਦੇ ਹਾਂ ਕਿ ਇਸ ਫਾਊਂਡੇਸ਼ਨ ਦੇ ਵਿੱਚ ਕਿੱਦਾਂ ਉਹ ਜੁੜੇ, ਕਿੱਦਾਂ ਇਹ ਆਈਡੀਆ ਆਇਆ ਤੇ ਹੋਰ ਕੀ ਕੀ ਜਿਹੜਾ ਕੰਮ ਆ ਉਹ ਸੇਵਾ ਕਰਦੇ ਨੇ। ਸਵਾਗਤ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਤੇ।
Thank you ਜੀ।
ਜਸਵਿੰਦਰ ਜੀ, ਸਭ ਤੋਂ ਪਹਿਲਾਂ ਮੈਂ ਇਹੀ ਜਾਣਨਾ ਚਾਹਾਂਗਾ ਕਿ ਨਦਰ ਫਾਊਂਡੇਸ਼ਨ ਕਿਵੇਂ ਸਟਾਰਟ ਹੋਈ, ਤੁਹਾਡੇ ਮਨ ਦੇ ਵਿੱਚ ਕਿੱਥੋਂ ਆਈਡੀਆ ਆਇਆ ਇਹ ਤੇ ਕਦੋਂ ਤੋਂ ਜਿਹੜਾ ਤੁਸੀਂ ਇਹ ਕੰਮ ਕਰ ਰਹੇ ਹੋ?
ਹੂੰ ਹੂੰ ਜਿਵੇਂ ਹੁਣ ਤੁਸੀਂ ਕਿਹਾ ਕਿ ਮੈਨੂੰ ਤਕਰੀਬਨ ਤੇਰਾਂ ਚੌਦਾਂ ਸਾਲ ਹੋ ਗਏ ਨੇ ਇੱਥੇ ਜੀ ਐਨ ਈ ਦੇ ਵਿੱਚ। ਇੱਕ ਅਧਿਆਪਕ ਦਾ ਬਹੁਤ ਵੱਡਾ ਰੋਲ ਹੁੰਦਾ, ਜ਼ਿੰਮੇਵਾਰੀ ਹੁੰਦੀ ਹੈ ਸਮਾਜ ਦੇ ਪ੍ਰਤੀ ਨਾ। ਬਾਕੀ ਅਸੀਂ ਗੁਰਬਾਣੀ ਨਾਲ ਜੁੜੇ ਹੋਏ ਹਾਂ। ਗੁਰੂ ਨਾਨਕ ਸਾਹਿਬ ਦਾ ਸਿਧਾਂਤ ਹੈ ਕਿ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ, ਜਾਂ ਅਸੀਂ ਕਹਿੰਦੇ ਹਾਂ ਕਿ ਘਾਲ ਖਾਏ ਕਿਛੁ ਹੱਥੋਂ ਦੇ ਨਾਨਕ ਰਾਉ ਪਛਾਣੇ ਸੇ, ਕਿ ਜਿਹੜਾ ਆਪਣੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢਣਾ ਉਹ ਹਰ ਇੱਕ ਸਿੱਖ ਦਾ ਜਿਹੜਾ ਉਹ ਜ਼ਿੰਮੇਵਾਰੀ ਹੈ, ਉਹ ਗੁਰੂ ਸਾਹਿਬ ਦਾ ਨੂੰ ਹੁਕਮ ਹੈ। ਸੋ ਹੁਣ ਅਧਿਆਪਕ ਕਿੱਤੇ ਦੇ ਵਿੱਚ ਜਦੋਂ ਤੁਸੀਂ ਨਿਰੋਲ ਬੱਚਿਆਂ ਨੂੰ ਪੜ੍ਹਾਉਂਦੇ ਹੋ ਤੇ ਤੁਹਾਡੇ ਕੋਲ ਬਹੁਤ ਸਾਰੀਆਂ ਇੱਦਾਂ ਦੇ ਬੱਚੇ ਆਉਂਦੇ ਆ ਜਿਹੜੇ ਚਾਹੁੰਦੇ ਨੇ ਕਿ ਅਸੀਂ ਪੜ੍ਹਨਾ, ਸਾਡੇ ਕੋਲ ਪਰ ਉਹੋ ਜਿਹੇ ਹੀਲੇ ਵਸੀਲੇ ਨਹੀਂ ਹੈਗੇ। ਸੋ ਤੇਰਾਂ ਚੌਦਾਂ ਦੇ ਵਿੱਚ, ਇਹ ਮੇਰੇ ਦੋ ਹਜ਼ਾਰ ਤੇਰਾਂ ਚੌਦਾਂ ਦੀ ਗੱਲ ਹੈਗੀ ਆ, ਜਦੋਂ ਬੱਚੇ ਇੱਦਾਂ ਆਉਣ ਲੱਗੇ ਤੇ ਸੋਚਿਆ ਕਿ ਕਿਉਂ ਨਾ ਪਹਿਲਾਂ ਇੰਡੀਵਿਜੂਅਲ ਜਿੰਨਾ ਕਰ ਸਕਦੇ ਸੀਗੇ ਕਿ ਆਪਣਾ ਦਸਵੰਧ ਕੱਢ ਕੇ ਨਾ, ਫਿਰ ਜਦੋਂ ਤੁਹਾਡਾ ਮੈਸੇਜ ਦੂਜੇ ਲੋਕਾਂ ਤੱਕ ਜਾਂਦਾ ਤੇ ਫਿਰ ਵੱਧਦੇ ਗਿਆ ਕੰਮ। ਫਿਰ ਆਪਦੇ ਨਾਲ ਦੇ ਦੋਸਤਾਂ ਨਾਲ ਸ਼ੇਅਰ ਕੀਤਾ ਕਿ ਯਾਰ ਆਪਾਂ ਥੋੜ੍ਹਾ ਜਿਹਾ ਤੁਸੀਂ ਵੀ ਪਾਰਟ ਆਪਣਾ ਕੱਢੋ ਤੇ ਕੁਛ ਕੁ ਅੱਜ ਕੱਲ੍ਹ ਸੋਸ਼ਲ ਮੀਡੀਆ ਦੀ ਹੈਲਪ ਜਿਹੜੀ ਆ ਬਹੁਤ ਵੱਡੀ ਹੈਲਪ ਹੈਗੀ ਆ। ਉਦੋਂ ਮੈਂ ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕੀਤੀ। ਸੋ ਚੌਦਾਂ ਦੇ ਵਿੱਚ ਅਸੀਂ ਇਹ ਇੱਕ ਜਿਹੜਾ ਪੇਸ਼ੈਂਟ ਵੀ ਸੀਗਾ ਕਾਲਜ ਦੇ ਵਿੱਚ, ਉਹਦਾ ਇਲਾਜ ਕਰਨ ਦੀ ਅਸੀਂ ਸੋਚੀ ਕਿ ਇਹਦਾ ਇਲਾਜ ਕਰਵਾਈਏ। ਉਹਦੇ ਇੱਕ ਦੋ ਬੱਚੇ ਫਿਰ ਆਏ। ਹੌਲੀ ਹੌਲੀ ਕਹਿ ਲਓ ਕਿ ਫਿਰ ਮੇਰੇ ਦਿਮਾਗ 'ਚ ਹੋਈ ਹੌਸਲਾ ਵੱਧਦਾ ਗਿਆ ਕਿ ਤਾਂ ਆਪਾਂ ਬਹੁਤ ਜਦੋਂ ਥੋੜ੍ਹਾ ਥੋੜ੍ਹਾ ਹਿੱਸਾ ਸਾਰੇ ਪਾਉਣਗੇ ਤਾਂ ਬਹੁਤ ਵੱਡਾ ਕਾਰਜ ਜਿਹੜਾ ਕਰ ਸਕਦੇ ਹਾਂ। ਸੋ ਚੌਦਾਂ ਦੇ ਵਿੱਚ ਅਸੀਂ ਇਹ ਸ਼ੁਰੂ ਕੀਤੀ ਨਦਰ ਫਾਊਂਡੇਸ਼ਨ। ਕੁਦਰਤੀ ਮੈਂ ਆਪਣੇ ਆਫਿਸ 'ਚ ਬੈਠਾ ਸੀਗਾ ਅਤੇ ਜਪੁਜੀ ਸਾਹਿਬ ਦਾ ਪਾਠ ਕਰਕੇ ਹਟਿਆ ਅਤੇ ਉਹ ਲਾਸਟ ਵਿੱਚ ਲਾਈਨਾਂ ਆਉਂਦੀਆਂ ਨੇ ਕਿ ਜਿਨ ਕੋ ਨਦਰ ਕਰਮ ਤਿਨ ਕਾਰ, ਨਾਨਕ ਨਜ਼ਰੀ ਨਦਰ ਨਿਹਾਲ। ਅਤੇ ਉੱਥੋਂ ਨਾਮ ਫਿਰ ਮੈਨੂੰ ਆਖਿਆ ਨਦਰ ਜਿਹੜਾ ਦੇ ਰਿਹਾ ਉਹਦੇ 'ਤੇ ਵੀ ਗੁਰੂ ਸਾਹਿਬ ਦੀ ਮਿਹਰ ਹੋਵੇ ਅਤੇ ਜਿਹੜਾ ਲੈ ਰਿਹਾ ਉਹਦੇ 'ਤੇ ਵੀ ਨਜ਼ਰ ਹੋਵੇ। ਇਹ ਉੱਥੋਂ ਨਦਰ ਫਾਊਂਡੇਸ਼ਨ ਦਾ ਜਿਹੜਾ ਨਾਮ ਪਿਆ। ਸੋ ਉਹ ਵਿਦਿਆਰਥੀ ਜਿਹੜੇ ਬਾਅਦ 'ਚ ਹੁਣ ਤੋਂ ਜਿਹੜੇ ਦਸ ਬਾਰਾਂ ਸਾਲ ਹੋ ਗਏ ਨੇ, ਉਹ ਪੜ੍ਹ ਕੇ ਜਾ ਰਹੇ ਨੇ, ਕਿਤੇ ਨਾ ਕਿਤੇ ਆਪਦਾ ਮੈਸੇਜ ਦੇਣ ਦੀ ਉਹਨਾਂ ਨੂੰ ਕੋਸ਼ਿਸ਼ ਕਰੀਦੀ ਆ ਕਿ ਤੁਸੀਂ ਇਹਨਾਂ ਸੇਵਾਵਾਂ 'ਚ ਆਓ, ਆਪਾਂ ਬਹੁਤ ਕੁਛ ਕਰ ਸਕਦੇ ਹਾਂ। ਸੋ ਇਹ ਉਦੋਂ ਸ਼ੁਰੂਆਤ ਜਿਹੜੀ ਸਾਡੀ ਹੋਈ ਆ।
ਤੇ ਅੱਜ ਦੇ ਟਾਈਮ ਦੇ ਵਿੱਚ ਹੁਣ ਕਿੰਨੀ ਕੁ ਜਿਹੜੀ ਤੁਹਾਡੀ ਫੁਲਵਾੜੀ ਸੀ ਉਹ ਕਿੰਨੀ ਕੁ ਫੈਲ ਚੁੱਕੀ, ਅੱਜ ਤੁਸੀਂ ਕੀ ਕੀ ਜਿਹੜਾ ਸੇਵਾਵਾਂ ਕਰਦੇ ਹੋ?
ਹਾਂ, ਜਿਹਦਾ ਮੇਨ ਮਕਸਦ ਮੇਰਾ ਉਦੋਂ ਸੀ, ਕਿਉਂਕਿ ਐਜੂਕੇਸ਼ਨ ਸੈਕਟਰ ਦੇ ਨਾਲ ਹੈਗੇ ਆ, ਮੇਨ ਮਕਸਦ ਮੇਰਾ ਇਹ ਹੁੰਦਾ ਸੀ ਕਿ ਜੇ ਇੱਕ ਬੱਚੇ ਨੂੰ ਵੀ ਪੜ੍ਹਾ ਦਾਂ ਤਾਂ ਉਹਦੀ ਜਨਰੇਸ਼ਨ ਸਾਰੀ ਸੁਧਰ ਸਕਦੀ ਆ। ਸੁਧਰ ਮਤਲਬ ਕਿ ਉਹਦਾ ਅਗਲਾ ਜਿਹੜੀ ਪੀੜ੍ਹੀ ਹੋਊਗੀ ਉਹ ਪੜ੍ਹੀ ਲਿਖੀ ਹੋਊਗੀ। ਸੋ ਮੇਨ ਜਿਹੜਾ ਫੋਕਸ ਸੀਗਾ ਸਾਡਾ ਉਦੋਂ ਐਜੂਕੇਸ਼ਨ ਹੀ ਸੀਗਾ। ਹੌਲੀ ਹੌਲੀ ਜਦੋਂ ਕਰਦੇ, ਜਦੋਂ ਐਜੂਕੇਸ਼ਨ ਕਿਸੇ ਦੇ ਘਰ ਜਾਣਾ ਤਾਂ ਉਹ ਦੇਖਣਾ ਵੀ ਘਰੇ ਕੋਈ ਬਿਮਾਰ ਵੀ ਪਿਆ ਇਹਨਾਂ ਦੇ। ਫਿਰ ਸੋਚਿਆ ਕਿ ਨਹੀਂ, ਹੈਲਪ ਆਪਾਂ ਇਹ ਮਰੀਜ਼ ਦੀ ਵੀ ਕਰਨੀ ਆ, ਵੀ ਕਿਉਂ ਨਾ ਉਹ ਵੀ ਠੀਕ ਹੋ ਕੇ ਤੰਦਰੁਸਤ ਹੋਵੇ ਨਾ। ਸੋ ਮੇਨ ਪਰਪਸ ਅਸੀਂ ਇਹੀ ਲੈ ਕੇ ਚੱਲੇ ਸੀ, ਐਜੂਕੇਸ਼ਨ ਅਤੇ ਹੈਲਥ ਵਾਲਾ। ਤੀਜਾ ਸਾਡਾ ਕੋਈ ਅੱਗੇ ਉਹ ਹੈ ਤਾਂ ਨਹੀਂ ਸੀਗਾ ਸਾਡਾ ਆਬਜੈਕਟਿਵ, ਉਹ ਪਰ ਜੁੜ ਗਿਆ। ਕਈ ਪਿੰਡਾਂ ਜਦੋਂ ਜਾਣਾ ਤਾਂ ਦੇਖਣਾ ਕਿ ਹੁਣ ਰੋਟੀ ਕੱਪੜਾ ਮਕਾਨ ਬਹੁਤ ਜ਼ਰੂਰੀ ਹੈ। ਰੋਟੀ ਕੱਪੜਾ ਅਗਲਾ ਕਰ ਲੈਂਦਾ, ਪਰ ਮਕਾਨ ਦੀ ਹਾਲਤ ਦੇਖਦੇ ਸੀਗੇ ਵੀ ਇਹ ਤਾਂ ਜੇ ਡਿੱਗ ਗਿਆ ਤਾਂ ਸਾਰੇ ਥੱਲੇ ਆ ਜਾਣਗੇ। ਪਿੰਡਾਂ 'ਚ ਇਹੋ ਜਿਹੇ ਕੱਚੇ ਮਕਾਨ ਜਿਹੜੇ ਹੁੰਦੇ ਸੀ ਜਾਂ ਡਿੱਗੇ ਹੋਏ ਹੁੰਦੇ ਸੀਗੇ, ਉਹ ਦੇਖੇ ਜਾ ਕੇ ਜਦੋਂ ਸਾਰੇ ਪੰਜਾਬ 'ਚ, ਫਿਰ ਉਹ ਟੀਚਾ ਜਿਹੜਾ ਅਸੀਂ ਇਹ ਨਾਲ ਸ਼ੁਰੂ ਕਰ ਲਿਆ ਕਿ ਕੋਈ ਨਹੀਂ, ਹੌਲੀ ਹੌਲੀ ਕਿਸੇ ਨੂੰ ਇੱਕ ਕਮਰਾ, ਕਿਸੇ ਨੂੰ ਦੋ ਕਮਰੇ ਉਹ ਪਾ ਕੇ ਦੇਵਾਂਗੇ। ਪਹਿਲਾਂ ਐਜੂਕੇਸ਼ਨ ਹੀ ਸੀਗਾ, ਫਿਰ ਹੈਲਥ 'ਤੇ ਆ ਕੇ ਫਿਰ ਇਹ ਤੀਜਾ ਨਾਲ ਜੁੜ ਗਿਆ ਜੀ।
ਜੇ ਗੱਲ ਕਰੀਏ ਤਾਂ ਹਰ ਇੱਕ ਚੀਜ਼ ਵਾਸਤੇ ਜਿਵੇਂ ਤੁਸੀਂ ਦੱਸਿਆ ਕਿ ਮਾਇਆ ਦੀ ਲੋੜ ਪੈਂਦੀ ਹੈ, ਤੁਸੀਂ ਆਪਣੇ ਜਾਂ ਆਪਣੇ ਦੋਸਤਾਂ ਮਿੱਤਰਾਂ ਤੋਂ ਲੈ ਕੇ ਜਿਹੜਾ ਤੁਸੀਂ ਉਹ ਚੀਜ਼ ਪੂਰੀ ਕੀਤੀ, ਪਰ ਹੁਣ ਅੱਜ ਦੇ ਟਾਈਮ ਦੇ ਵਿੱਚ ਤੁਹਾਨੂੰ ਇੱਕੋ ਦਮ ਜਦੋਂ ਲੋੜ ਪੈਂਦੀ ਹੈ ਕਿਸੇ ਪੇਸ਼ੈਂਟ ਨੂੰ ਦੇਣ ਵਾਸਤੇ, ਫਿਰ ਤੁਸੀਂ ਕਿੱਥੋਂ ਸੋਰਸਿਸ ਜਿਹੜਾ ਉਹ ਪੈਦਾ ਕਰਦੇ ਹੋ?
ਹੂੰ ਹੂੰ ਹੁਣ ਦਸ ਕੁ ਸਾਲਾਂ 'ਚ ਇੰਨਾ ਕੁ ਸਾਡਾ ਆਪਸ ਵਿੱਚ ਜਿਹੜਾ ਕਹਿ ਲਓ ਕਿ ਅਟੈਚਮੈਂਟ ਸਾਰਿਆਂ ਦੀ ਹੋ ਗਈ ਆ। ਜਿੱਦਾਂ ਅਸੀਂ WhatsApp 'ਤੇ ਗਰੁੱਪ ਬਣਾ ਲਿਆ, ਫਿਰ ਉਹ ਲੋਕ ਸਾਡੇ ਨਾਲ ਜੁੜ ਜਾਂਦੇ ਆ ਨਾ, ਕਿਉਂਕਿ ਇਹ ਸਾਰੀ ਗੱਲ ਟਰਸਟ ਦੀ ਆ। ਜਦੋਂ ਤੁਹਾਡੇ ਆਲੇ ਦੁਆਲੇ ਦੇ ਲੋਕ ਜੁੜਦੇ ਨੇ, ਉਹਨੂੰ ਪਤਾ ਕਿ ਇਹ ਕੰਮ ਕਰ ਰਿਹਾ, ਤਾਂ ਫਿਰ ਉਹ ਸੋਚਣ ਲੱਗਦੇ ਕਿ ਅਸੀਂ ਮੰਥਲੀ, ਕਿਉਂਕਿ ਦਸਵੰਧ ਜਿਵੇਂ ਗੱਲ ਕਹੀ ਆ ਕਿ ਮੰਥਲੀ ਦੇਣ ਲੱਗ ਜਾਂਦੇ ਆ। ਅਤੇ ਪਹਿਲਾਂ ਪਹਿਲਾਂ ਸਗੋਂ ਸਾਨੂੰ ਸੁਨੇਹਾ ਲਾਉਣਾ ਪੈਂਦਾ ਸੀ ਕਿ ਆਹ ਪੇਸ਼ੈਂਟ ਲਈ ਆਪਾਂ ਨੂੰ ਇੰਨੇ ਆ, ਆਹ ਬੱਚੇ ਲਈ ਆਹ ਇੰਨਾ ਚਾਹੀਦਾ। ਹੌਲੀ ਹੌਲੀ ਹੁਣ ਮੰਥਲੀ ਆਪਣਾ ਡੋਨੇਸ਼ਨ ਜਿਹੜਾ ਅਸੀਂ ਜਿਹੜੀ ਇਕੱਠੀ ਕਰਦੇ ਹਾਂ ਅਤੇ ਉਹ ਮੰਥਲੀ ਡੋਨੇਸ਼ਨ ਦੇ ਨਾਲ ਬਹੁਤ ਸਾਰੀ ਹੈਲਪ ਜਿਹੜੀ ਹੋ ਜਾਂਦੀ ਆ। ਹਾਂ, ਕੋਈ ਵੱਡੀ ਅਮਾਊਂਟ ਚਾਹੀਦੀ ਆ, ਮੰਨ ਲਓ ਕੋਈ ਅਸੀਂ ਟਰਾਂਸਪਲਾਂਟ ਕਰਾਉਣਾ, ਕਿਡਨੀ ਦਾ ਟਰਾਂਸਪਲਾਂਟ ਕਈ ਕਰਵਾਏ ਨੇ, ਤਾਂ ਉਹਦੇ ਵਿੱਚ ਸਾਨੂੰ ਅਪੀਲ ਕਰਨੀ ਪੈਂਦੀ ਹੈ ਕਿ ਅਸੀਂ ਹੋਰ ਲੋਕਾਂ ਦੀ ਵੀ ਜਿਹੜੀ ਆ ਉਹਦੇ ਵਿੱਚ ਲਈਏ। ਕੁਦਰਤੀ ਸਾਰੇ ਜਿਹੜੇ ਸਾਡੇ ਹੁਣ ਤੱਕ ਡੋਨਰ ਵੀ ਹੈਗੇ ਨੇ, ਉਹ ਜੀ ਐਨ ਈ ਦੇ ਪਾਸ ਆਊਟ ਨੇ। ਸੋ ਬਾਹਰ ਮੈਨੂੰ ਬਹੁਤੀ ਜਾਣ ਦੀ ਲੋੜ ਹੀ ਨਹੀਂ ਪਈ, ਕਿਉਂਕਿ ਹੁਣ ਰੋਜ਼ ਕਹਿ ਲਓ ਵੀ ਦੋ ਤਿੰਨ ਕਲਾਸਾਂ 'ਚ ਮਿਲੀਦਾ, ਸੱਠ ਇੱਕ ਜਣੇ ਇੱਕ ਕਲਾਸ 'ਚ ਹੁੰਦੇ ਨੇ, ਤਾਂ ਉਹ ਵੱਧਦੇ ਵੱਧਦੇ ਹੁਣ ਤੁਸੀਂ ਦੇਖ ਲਓ ਦਸ ਸਾਲਾਂ 'ਚ ਕਿੰਨੇ ਬੈਚ ਨਿਕਲੇ, ਕਿੰਨੇ ਬੱਚੇ ਜੁੜ ਗਏ। ਅੱਛਾ, ਇਹਦੇ ਵਿੱਚ ਇਹ ਵੀ ਸੀ, ਜਦੋਂ ਬੱਚੇ ਪੜ੍ਹਦੇ ਸਾਡੇ ਕੋਲੇ, ਮੈਂ ਕੋਸ਼ਿਸ਼ ਕੀਤੀ ਵੀ ਇਹਨਾਂ ਨੂੰ ਹੌਸਪੀਟਲ ਭੇਜਾਂ, ਇਹ ਦਸ ਮਿੰਟ ਬੈਠਣ ਉਹਨਾਂ ਦੇ ਨਾਲ ਜਾ ਕੇ, ਉਹਨਾਂ ਦੀ ਕਾਉਂਸਲਿੰਗ ਕਰਨ, ਉਹਨਾਂ ਨੂੰ ਥੋੜ੍ਹਾ ਜਿਹਾ ਧਰਵਾਸ ਦੇਣ। ਉਹ ਜਿਹੜੇ ਬੱਚੇ ਸੀ ਉਹ ਪਰਮਾਨੈਂਟ ਜੁੜਦੇ ਆ ਫਿਰ, ਕਿਉਂਕਿ ਇੱਕ ਤੁਸੀਂ ਵੈਸੇ ਕਿਸੇ ਨਾਲ ਗੱਲ ਕਰ ਰਹੇ ਹੋ, ਜਦੋਂ ਹੌਸਪੀਟਲ 'ਚ ਬਹਿ ਕੇ ਉਹ ਪੇਸ਼ੈਂਟ ਦੇ ਘਰਦਿਆਂ ਨਾਲ ਗੱਲ ਕਰਦੇ ਆ, ਹੌਸਲਾ ਦਿੰਦੇ ਆ, ਉਸ ਟਾਈਮ ਕੋਈ ਨਹੀਂ ਖੜ੍ਹਦਾ, ਜਿਹੜਾ ਹੌਸਲਾ ਦੇਣ ਵਾਲਾ ਹੁੰਦਾ ਉਹੀ ਖੜ੍ਹਦਾ। ਇੱਦਾਂ ਦੇ ਬਹੁਤ ਨੇ ਜਿਹੜੇ ਬੱਚੇ ਉਸ ਟਾਈਮ ਸਾਡੇ ਨਾਲ ਜੁੜੇ ਅਤੇ ਅੱਜ ਉਹ ਬਹੁਤ ਵਧੀਆ ਜੋਬਸ ਕਰ ਰਿਹਾ, ਕੋਈ ਬਾਹਰ ਬੈਠਾ, ਕੋਈ ਇੱਧਰ। ਉਹਨਾਂ ਨੇ ਦੇਖੇ ਉਹ ਹਾਲਾਤ ਕਿ ਜਦੋਂ ਅਸੀਂ ਪੜ੍ਹਦੇ ਸੀਗੇ ਤਾਂ ਅਸੀਂ ਜਾਂਦੇ ਹੁੰਦੇ ਸੀਗੇ, ਅਤੇ ਅੱਜ ਉਹ ਆਪਣੇ ਆਪ ਹੀ ਜਿਹੜਾ ਉਹ ਆਪਣਾ ਦਸਵੰਧ ਜਿਹੜਾ ਭੇਜਦੇ ਨੇ। ਕਿਉਂਕਿ ਦੁਨਿਆਵੀ ਪੜ੍ਹਾਈ ਦੇ ਨਾਲ ਨਾਲ ਮੈਨੂੰ ਲੱਗਦਾ ਕਿ ਜਿਹੜੀ ਇਹ ਅਧਿਆਤਮਿਕਤਾ ਵਾਲੀ ਹੈਗੀ ਆ ਜਾਂ ਉਹਨਾਂ 'ਚ ਅੱਗੇ ਇਨਸਾਨੀਅਤ ਵਾਲੀ ਗੱਲ ਹੈ, ਹਿਊਮੈਨਿਟੀ ਦੀ ਗੱਲ ਹੈਗੀ ਆ, ਉਹ ਪਾਠ ਪੜ੍ਹਾਉਣ ਦੀ ਜ਼ਰੂਰਤ ਹੈ।
ਬਿਲਕੁਲ।
ਵੀ ਉਹ ਸਮਾਜ ਐਕਸਪੈਕਟ ਕਰਦਾ ਸਾਡੇ ਤੋਂ ਵੀ ਇੱਕ ਪੜ੍ਹਿਆ ਲਿਖਿਆ ਜਿਹੜਾ ਬੰਦਾ, ਉਹਦੇ 'ਚ ਐਟਲੀਸਟ ਇਨਸਾਨੀਅਤ ਤਾਂ ਹੋਊਗੀ, ਕਿਉਂਕਿ ਅਸੀਂ ਤਾਂ ਦੁਨਿਆਵੀ ਪੜ੍ਹਾਈ ਪੜ੍ਹਾਉਂਦੇ ਹਾਂ ਜਾਂ ਆਪਦੀ ਬ੍ਰਾਂਚ ਦੀ ਪੜ੍ਹਾਉਂਦੇ ਹਾਂ, ਅਤੇ ਸਮਾਜ ਐਕਸਪੈਕਟ ਕਰਦਾ ਕਿ ਇਹਦੇ 'ਚ ਚੰਗੇ ਗੁਣ ਵੀ ਹੋਣਗੇ।
ਜੀ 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 ਬਿਲਕੁਲ।
ਫਿਰ ਉਹ ਪੜ੍ਹਾਉਣ ਦੀ ਜ਼ਰੂਰਤ ਹੈਗੀ ਆ, ਉਹਨਾਂ ਨੂੰ ਪ੍ਰੈਕਟੀਕਲ ਦਿਖਾਉਣ ਦੀ ਜ਼ਰੂਰਤ ਹੈਗੀ ਆ ਕਿ ਤੁਹਾਡੇ ਇੱਕ ਨਿੱਕੇ ਜਿਹੇ ਐਫਰਟ ਦੇ ਨਾਲ ਕਿੰਨੇ ਲੋਕਾਂ ਦਾ ਜਿਹੜਾ ਭਲਾ ਹੋ ਸਕਦਾ।
ਜੀ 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 ਜੀ
ਹਾਂ, ਜਿਹੜਾ ਇਨੀਸ਼ੀਏਟਿਵ ਲੈਂਦਾ ਉਹਦੇ 'ਤੇ ਕਹਿੰਦੇ ਹੁੰਦੇ ਆ ਵੀ ਜਿਹੜੀ ਜਿਹਦੇ ਘਰੇ ਬੇਰੀ ਹੁੰਦੀ ਆ ਉਹਦੇ ਵੱਟੇ ਵੀ ਪੈਂਦੇ ਨੇ, ਸਾਰਾ ਕੁਛ ਹੁੰਦਾ। ਇਨੀਸ਼ੀਏਟਿਵ ਲੈਣਾ ਬਹੁਤ ਜ਼ਰੂਰੀ ਆ। ਬੱਚੇ 'ਚ ਪੋਜ਼ੀਟਿਵਿਟੀ ਭਰੋ ਕਿ ਹਾਂ ਤੂੰ ਫੂਡ, ਆਪਾਂ ਫੂਡ ਸ਼ੇਅਰ ਕਰਦੇ ਸਕੂਲ ਦੇ ਵਿੱਚ ਤਾਂ ਬੜੀ ਖੁਸ਼ੀ ਹੁੰਦੀ ਸੀਗੀ ਨਾ, ਤਾਂ ਉਹ ਨਿੱਕੀ ਨਿੱਕੀ ਚੀਜ਼ਾਂ ਨੇ ਬੱਚਿਆਂ 'ਚ ਪੋਜ਼ੀਟਿਵਿਟੀ ਭਰਨ ਦੀਆਂ ਕਿ ਤੁਸੀਂ ਆਪਣਾ ਫੂਡ ਸ਼ੇਅਰ ਕਰੋ, ਉਹ ਆਪਣੀ ਗੱਲਬਾਤ ਬੱਚਿਆਂ ਨਾਲ ਕਰੋ, ਉਹਦੀ ਜੋ ਕੋਈ ਮਾੜਾ ਜਿਹਾ ਵੀਕ ਹੈ ਉਹਨੂੰ ਥੋੜ੍ਹਾ ਜਿਹਾ ਹੌਸਲਾ ਦਿਓ। ਫਿਰ ਕਾਲਜ ਜਾ ਕੇ ਟੀਚਰਸ ਜਿਹੜੇ ਨੇ ਉਹ ਬੱਚਿਆਂ ਨੂੰ ਘੜਦੇ ਨੇ। ਸੋ ਅਲਟੀਮੇਟਲੀ ਫਿਰ ਜਦੋਂ ਥੋੜ੍ਹੇ ਜਿਹੇ ਵੱਡੇ ਹੁੰਦੇ ਆ, ਫਿਰ ਉਹਨਾਂ ਦੀ ਆਪਣੇ ਆਪ ਰਿਸਪੋਂਸੀਬਿਲਟੀ ਹੋ ਜਾਂਦੀ ਹੈ ਕਿ ਚੰਗਾ ਕੀ ਆ ਅਤੇ ਮਾੜਾ ਕੀ ਆ। ਕਿਤੇ ਨਾ ਕਿਤੇ ਇਹ ਚੀਜ਼ ਦੀ ਜ਼ਰੂਰ, ਜਦੋਂ ਤੱਕ ਆਪਾਂ ਬੱਚੇ ਨੂੰ ਦੱਸਣਾ ਨਹੀਂ ਵੀ ਚੰਗਾ ਕੀ ਆ ਅਤੇ ਮਾੜਾ ਕੀ ਆ, ਉਹਨੂੰ ਪਤਾ ਨਹੀਂ ਲੱਗਦਾ ਕਿ ਮੈਂ ਜੋ ਕਰ ਰਿਹਾ ਇਹ ਚੰਗਾ ਹੈ ਕਿ ਨਹੀਂ ਮਾੜਾ ਹੈ। ਹਾਂ, ਜੇ ਕੋਈ ਚੰਗਾ ਥੋੜ੍ਹਾ ਜਿਹਾ ਵੀ ਕਰਦਾ, ਉਹਨੂੰ ਐਪਰੀਸ਼ੀਏਟ ਕਰਨਾ ਬਹੁਤ ਜ਼ਰੂਰੀ ਆ। ਅਤੇ ਉਹ ਪੋਜ਼ੀਟਿਵਿਟੀ ਕਰਕੇ ਹੀ ਭਗਤ ਪੂਰਨ ਸਿੰਘ ਬਣੇ ਨੇ। ਕਿੰਨੀ ਮਾਂ, ਉਹ ਮਾਂ ਸੀਗੀ ਉਹਨਾਂ ਦਾ ਟੀਚਰ, ਜਿਹਨੇ ਉਹਨਾਂ 'ਚੋਂ ਗੱਲ ਭਰੀ ਅਤੇ ਉਹ ਕਿੱਡੇ ਵੱਡੇ ਜਿਹੜੇ ਆ ਉਹ ਬਣ ਗਏ।
ਜੀ ਜੀ ਜੀ।
ਉਸ ਤੋਂ ਬਾਅਦ ਕਿੰਨੀ ਉਹਨਾਂ ਨੇ ਜਿਹੜੀ ਸੇਵਾ ਕੀਤੀ ਆ। ਮੈਨੂੰ ਲੱਗਦਾ ਕਿ ਨਿੱਕੀਆਂ ਨਿੱਕੀਆਂ ਚੀਜ਼ਾਂ ਨੇ, ਨਿੱਕੀਆਂ ਨਿੱਕੀਆਂ ਜਿਹੜੇ ਐਫਰਟਸ ਨੇ, ਜਿੱਦਾਂ ਆਪਾਂ ਸ਼ੁਰੂ ਤੋਂ ਗੱਲ ਕੀਤੀ ਆ, ਕਿ ਉਹ ਬੰ ਬੰਦੇ ਨੂੰ ਮਹਾਨ ਬਣਾਉਂਦੇ ਨੇ।